ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਵੱਲੋਂ ਬਣਾਈ ਗਈ ਬਾਉਲੀ ਸਾਹਿਬ ਦੇ ਨਾਲ ਸਿੱਖੀ ਦਾ ਪ੍ਰਚਾਰ ਬਹੁਤ ਵੱਧ ਗਿਆ। ਸੰਗਤ ਜਾਤ ਪਾਤ, ਊਂਚ ਨੀਚ ਦਾ ਭਰਮ ਮਿਟਾ ਕੇ ਇੱਕ ਪੰਗਤ ਵਿੱਚ ਬੈਠ ਕੇ ਲੰਗਰ ਛਕਦੀ ਅਤੇ ਇੱਕੋ ਥਾਂ ਤੇ ਇਸ਼ਨਾਨ ਕਰਨ ਲੱਗ ਗਈ। 1566 ਈਸਵੀ ਵਿੱਚ ਜਦੋਂ ਅਕਬਰ ਲਾਹੌਰ ਗਿਆ ਤਾਂ ਬਾਹਮਣਾਂ ਨੇ ਅਕਬਰ ਪਾਸ ਸ਼ਿਕਾਇਤ ਕੀਤੀ ਕਿ ਗੁਰੂ ਅਮਰਦਾਸ ਜੀ ਦੇ ਸਿੱਖੀ ਪ੍ਰਚਾਰ ਨਾਲ ਸਾਡੀ ਜੀਵਿਕਾ ਖਤਰੇ ਵਿੱਚ ਹੈ, ਅਸੀਂ ਕਿਸੇ ਪਾਸੇ ਦੇ ਨਹੀਂ ਰਹੇ। ਅਕਬਰ ਨੇ ਕਿਹਾ ਕਿ ਅਸੀਂ ਦੋਹਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਹੀ ਕੋਈ ਫੈਸਲਾ ਕਰਾਂਗੇ। ਅਕਬਰ ਨੇ ਗੁਰੂ ਅਮਰਦਾਸ ਜੀ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਲਾਹੌਰ ਪੁੱਜ ਕੇ ਬਾਹਮਣਾਂ ਦੀਆਂ ਸ਼ਿਕਾਇਤਾਂ ਦੇ ਜਵਾਬ ਦੇਵੋ। ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਗੁਰੂ ਬਣਨ ਤੋਂ ਪਹਿਲੇ ਗੁਰੂ ਰਾਮਦਾਸ ਜੀ ਨੂੰ ਆਪਣਾ ਪ੍ਰਤੀਨਿਧੀ ਬਣਾ ਕੇ ਲਾਹੌਰ ਭੇਜ ਦਿੱਤਾ। ਪੰਡਤਾਂ ਨੇ ਪਹਿਲੀ ਸ਼ਿਕਾਇਤ ਕੀਤੀ, ਸਿੱਖ ਗਾਇਤਰੀ ਦਾ ਪਾਠ ਨਹੀਂ ਕਰਦੇ। ਗੁਰੂ ਰਾਮਦਾਸ ਜੀ ਨੇ ਕਿਹਾ, ਵੇਦਾਂ ਦਾ ਸਿਧਾਂਤ ਤਾਂ ਇਹ ਵੀ ਕਹਿੰਦਾ ਹੈ ਕਿ ਗਾਇਤਰੀ ਦਾ ਪਾਠ ਸ਼ੂਦਰ ਨਹੀਂ ਕਰ ਸਕਦੇ। ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਤਾਂ ਸਾਰੀਆਂ ਜਾਤਾਂ ਤੇ ਵਰਨਾਂ ਲਈ ਸਾਂਝਾ ਹੈ। ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਗਾਇਤਰੀ ਕੇਵਲ ਸੂਰਜ ਦੀ ਉਪਾਸਨਾ ਹੈ। ਅਸੀਂ ਖੰਡਾਂ ਬ੍ਰਹਿਮੰਡਾਂ ਦੇ ਨਿਰਮਾਤਾ ਇੱਕ ਅਕਾਲ ਪੁਰਖ ਦੇ ਪੁਜਾਰੀ ਹਾਂ। ਬਾਹਮਣਾਂ ਨੇ ਦੂਜਾ ਆਰੋਪ ਲਗਾਇਆ, ਸਿੱਖ ਹਿੰਦੂ ਤੀਰਥਾਂ ਦੀ ਯਾਤਰਾ ਨਹੀਂ ਕਰਦੇ। ਗੁਰੂ ਰਾਮਦਾਸ ਜੀ ਨੇ ਜਵਾਬ ਦਿੱਤਾ, ਤੀਰਥ ਵਿਦਵਾਨਾਂ ਤੇ ਮਹਾਂਪੁਰਖਾਂ ਕਰਕੇ ਪਵਿੱਤਰ ਸਨ, ਜੋ ਤੀਰਥ ਯਾਤਰੀਆਂ ਨੂੰ ਗਿਆਨ ਦਿੰਦੇ ਸਨ। ਹੁਣ ਬਾਹਮਣ ਤੀਰਥਾਂ ਤੇ ਭੇਟਾ ਇਕੱਠੀ ਕਰਨ ਲਈ ਬੈਠੇ ਹਨ। ਬਾਹਮਣਾਂ ਨੇ ਤੀਜਾ ਸਵਾਲ ਕੀਤਾ, ਸਿੱਖ ਜਾਤ ਪਾਤ ਨਹੀਂ ਮੰਨਦੇ। ਗੁਰੂ ਰਾਮਦਾਸ ਜੀ ਨੇ ਕਿਹਾ, ਜਾਤ ਪਾਤ ਦੀ ਕਾਢ ਮਨੂ ਬਾਹਮਣਾਂ ਨੇ ਗਰੀਬਾਂ ਨੂੰ ਦਬਾਉਣ ਲਈ ਰਚੀ ਸੀ। ਬਾਹਮਣਾਂ ਦਾ ਚੌਥਾ ਸਵਾਲ ਸੀ, ਸਿੱਖ ਮੂਰਤੀ ਪੂਜਾ ਨਹੀਂ ਕਰਦੇ। ਗੁਰੂ ਜੀ ਨੇ ਕਿਹਾ, ਪੱਥਰ ਨਿਰਜੀਵ ਹੈ, ਸਿੱਖਾਂ ਦਾ ਪਰਮਾਤਮਾ ਸਦਾ ਜਿਉਂਦਾ ਹੈ, ਹਰ ਪਾਸੇ ਹਰ ਥਾਂ ਤੇ ਉਹ ਮੌਜੂਦ ਹੈ। ਅਕਬਰ ਗੁਰੂ ਰਾਮਦਾਸ ਜੀ ਦੇ ਇਹ ਜਵਾਬ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਕਹਿਣ ਲੱਗਾ ਕਿ ਇਸਲਾਮ ਵਿੱਚ ਵੀ ਅੱਲਾ ਨੂੰ ਹੀ ਇੱਕ ਮੰਨਿਆ ਜਾਂਦਾ ਹੈ ਅਤੇ ਉਸ ਦੀ ਹੀ ਇਬਾਦਤ ਕੀਤੀ ਜਾਂਦੀ ਹੈ। ਉਸਨੇ ਕਿਹਾ ਕਿ ਮੈਂ ਅਜਿਹੇ ਮਹਾਨ ਗੁਰੂ ਦੇ ਦੀਦਾਰ ਕਰਨਾ ਚਾਹੁੰਦਾ ਹਾਂ। ਅਕਬਰ ਨੇ ਗੁਰੂ ਰਾਮਦਾਸ ਜੀ ਦਾ ਸਿਰੋਪਾਉ ਦੇ ਕਰ ਸਤਿਕਾਰ ਕੀਤਾ। ਗੁਰੂ ਰਾਮਦਾਸ ਜੀ ਨੇ ਅਕਬਰ ਪਾਸੋਂ ਵਿਦਾ ਹੋਣ ਤੋਂ ਪਹਿਲੇ ਉਸ ਨੂੰ ਕਿਹਾ ਕਿ ਕਿੰਨਾ ਚੰਗਾ ਹੋਵੇ ਜੇ ਤੁਸੀਂ ਹਿੰਦੂਆਂ ਤੋਂ ਤੀਰਥ ਯਾਤਰਾ ਟੈਕਸ ਅਤੇ ਜਜ਼ੀਆ ਲਾਉਣਾ ਬੰਦ ਕਰ ਦੇਵੋ। ਅਕਬਰ ਨੇ ਗੁਰੂ ਜੀ ਦੀ ਇਹ ਗੱਲ ਮੰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।